Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅਬੋਹਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਜਨਮ ਦਿਨ ਮਨਾ ਕੇ ਵਾਪਸ ਆ ਰਹੇ ਦੋਸਤਾਂ ਦਾ ਭਿਆਨਕ ਐਕਸੀਡੈਂਟ ਹੋ ਗਿਆ। ਦੀਵਾਰ ਦੇ ਨਾਲ ਗੱਡੀ ਟਕਰਾ ਗਈ ਤੇ ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋ ਗਈ, ਜਦਕਿ ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਜੋ ਮਾਮਲਾ ਹੈ ਅਬੋਹਰ ਦਾ ਹੈ, ਜਿੱਥੇ ਜਨਮ ਦਿਨ ਦੀ ਪਾਰਟੀ ਤੋਂ ਵਾਪਸ ਆ ਰਹੇ ਨੌਜਵਾਨਾਂ ਦਾ ਜੋ ਗੱਡੀ ਹੈ ਇੱਕ ਦੀਵਾਰ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਡੈਮੇਜ ਹੋ ਗਿਆ। ਕਾਰ ਚਲਾ ਰਹੇ ਬਿਜਲੀ ਮੁਲਾਜ਼ਮ ਸਮੇਤ ਤਿੰਨ ਜਣੇ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮਹੱਲੇ ਦੇ ਲੋਕਾਂ ਨੇ ਬੜੀ ਹੀ ਮੁਸ਼ਕਿਲ ਦੇ ਨਾਲ ਕਾਰ ਵਿੱਚੋਂ ਬਾਹਰ ਕੱਢਿਆ। ਅਬੋਹਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਮੁੱਢਲੇ ਇਲਾਜ ਤੋਂ ਬਾਅਦ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਅੱਜ ਸਵੇਰੇ ਬਿਜਲੀ ਮੁਲਾਜ਼ਮ ਜੇਈ ਸ਼ਾਮ ਸੁੰਦਰ ਦੀ ਮੌਤ ਹੋ ਗਈ, ਜਦਕਿ ਦੋ ਜਣਿਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਅਬੋਹਰ ਦੇ ਅਜੀਮਗੜ੍ਹ ਏਰੀਆ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਜਨਮ ਦਿਨ ਤੋਂ ਬਾਅਦ ਵਾਪਸ ਆ ਰਹੇ ਚਾਰ ਦੋਸਤਾਂ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ, ਜਦਕਿ ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਹ ਤਸਵੀਰਾਂ ਨੇ ਦੋਸਤੋ ਅਬੋਹਰ ਦੇ ਅਜੀਮਗੜ੍ਹ ਏਰੀਏ ਦੀਆਂ, ਜਿੱਥੇ ਬੀਤੀ ਰਾਤ ਬਰਥਡੇ ਦੀ ਪਾਰਟੀ ਮਨਾ ਕੇ ਆ ਰਹੇ ਚਾਰ ਦੋਸਤਾਂ ਦੀ ਕਾਰ ਇਸ ਦੀਵਾਰ ਨਾਲ ਟਕਰਾ ਗਈ। ਟਕਰਾਉਣ ਤੋਂ ਬਾਅਦ ਚਾਰੋਂ ਦੋਸਤ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ, ਜਿਨ੍ਹਾਂ ਨੂੰ ਆਸ-ਪੜੋਸ ਦੇ ਲੋਕਾਂ ਨੇ ਬਾਹਰ ਕੱਢ ਕੇ ਅਬੋਹਰ ਦੇ ਸਰਕਾਰੀ ਹਸਪੀਟਲ ਭਰਤੀ ਕਰਾਇਆ, ਲੇਕਿਨ ਮੁੱਢਲੇ ਇਲਾਜ ਤੋਂ ਬਾਅਦ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ, ਜਿੱਥੇ ਅੱਜ ਸਵੇਰੇ ਸੂਚਨਾ ਮਿਲੀ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਦਾ ਨਾਮ ਸ਼ਾਮ ਸੁੰਦਰ ਜੇਈ ਦੱਸਿਆ ਜਾ ਰਿਹਾ ਹੈ, ਜੋ ਕਿ ਬਿਜਲੀ ਬੋਰਡ ਦੇ ਸਬ ਡਿਵੀਜ਼ਨ 3 ਦੇ ਵਿੱਚ ਕੰਮ ਕਰ ਰਿਹਾ ਸੀ ਤੇ 4 ਸਾਲ ਹੀ ਉਹਦੀ ਮੈਰਿਜ ਨੂੰ ਹੋਈ ਸੀ ਤੇ ਗੱਡੀ ਵੀ ਬਿਲਕੁਲ ਨਵੀਂ ਹੈਗੀ ਹੈ। ਰਾਤ ਨੂੰ ਇਹਨਾਂ ਨੇ ਬਰਥਡੇ ਪਾਰਟੀ ਮਨਾਈ ਆਪਣੇ ਇੱਕ ਦੋਸਤ ਦੀ ਤੇ ਉਸ ਤੋਂ ਬਾਅਦ ਆਪਦੇ ਆਪਦੇ ਘਰਾਂ ਨੂੰ ਆ ਰਹੇ ਸੀ, ਲੇਕਿਨ ਸਾਹਮਣੇ ਸਿੱਧਾ ਹੀ ਦੀਵਾਰ ਨਾਲ ਇੱਕ ਕਾਰ ਟਕਰਾ ਗਈ, ਜਿਸ ਕਰਕੇ ਤਿੰਨ ਦੋਸਤ ਬੁਰੀ ਤਰ੍ਹਾਂ ਜ਼ਖਮੀ ਹੋਏ, ਇੱਕ ਦੇ ਘੱਟ ਸੱਟਾਂ ਵੱਜੀਆਂ ਤੇ ਇੱਕ ਜੋ ਗੱਡੀ ਡਰਾਈਵ ਕਰ ਰਿਹਾ ਸੀ ਸ਼ਾਮ ਸੁੰਦਰ ਜੇਈ, ਉਸ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਤੇ ਮੁੱਢਲੇ ਇਲਾਜ ਤੋਂ ਬਾਅਦ ਉਹਨੂੰ ਰੈਫਰ ਕੀਤਾ ਗਿਆ ਸੀ ਸ਼੍ਰੀ ਗੰਗਾਨਗਰ। ਜਦੋਂ ਲੈ ਕੇ ਜਾਇਆ ਗਿਆ ਤਾਂ ਇਲਾਜ ਦੌਰਾਨ ਹੀ ਉਹਨਾਂ ਦੀ ਮੌਤ ਹੋ ਗਈ। ਸਰ, ਕੀ ਜਾਣਕਾਰੀ ਮਿਲੀ ਸੀ, ਹਾਦਸਾ ਕਿਵੇਂ ਹੋਇਆ, ਕਿੰਨੇ ਲੋਕਾਂ ਦੀ ਡੈਥ ਹੋਈ?
ਇਹਦੇ 'ਚ ਸਰ ਇੱਕ ਲੜਕੇ ਦੀ ਡੈਥ ਹੋਈ ਹੈ ਜੀ, ਸ਼ਾਮ ਸੁੰਦਰ ਦੀ। ਤੇ ਇਹ ਜਿਹੜੇ ਚਾਰ ਜਵਾਨ ਸੀਗੇ, ਇਹ ਗੱਡੀ ਵਿੱਚ ਰੋਟੀ ਖਾ ਕੇ ਆ ਰਹੇ ਸੀਗੇ ਢਾਬੇ ਤੋਂ, ਤੇ ਜਦੋਂ ਗੱਡੀ ਇਹਨਾਂ ਦੀ ਅਜੀਮਗੜ੍ਹ ਦੇ ਵਿੱਚ ਠਾਕਰਵਾਦੀ ਰੋਡ ਕੋਲੇ ਪਹੁੰਚੀ ਤੇ ਉੱਥੇ ਕੋਈ ਜਾਨਵਰ ਅੱਗੇ ਆ ਗਿਆ ਤੇ ਇਹਨਾਂ ਦੀ ਗੱਡੀ ਦਾ ਬੈਲੈਂਸ ਡੋਲ ਗਿਆ ਤੇ ਇਹਨਾਂ ਦੀ ਗੱਡੀ ਜਾ ਕੇ ਦੀਵਾਰ 'ਚ ਲੱਗੀ, ਜਿਹਦੇ ਕਰਕੇ ਇਹਨਾਂ ਸੱਟਾਂ ਵੱਜੀਆਂ ਤੇ ਕੁਦਰਤੀ ਦੇ ਅਚਾਨਕ ਉਹਦੀ ਸੱਟ ਲੱਗਣ ਕਰਕੇ ਮੌਤ ਹੋ ਗਈ।
ਜਿਹਨੇ ਮੌਤ ਹੋਈ ਉਹਨਾਂ ਦਾ ਨਾਮ ਵਗੈਰਾ ਕੀ?
ਉਹਨਾਂ ਦਾ ਨਾਮ ਸ਼ਾਮ ਸੁੰਦਰ ਹੈ ਜੀ, ਨਵੀਂ ਆਬਾਦੀ ਦੇ ਰਹਿਣ ਵਾਲੇ ਨੇ। ਤੇ ਹੁਣ ਜਿਹੜਾ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।
ਠੀਕ।
ਸਰ, ਮੇਰਾ ਨਾਮ ਰਤਨ ਲਾਲ ਹੈ।
ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਲੱਗਦਾ ਹੈ?
ਉਹ ਮੇਰਾ ਭਤੀਜਾ ਹੈ ਜੀ।
ਕੀ ਨਾਮ ਹੈ ਜੀ ਉਹਨਾਂ ਦਾ?
ਉਹਨਾਂ ਦਾ ਸ਼ਾਮ ਸੁੰਦਰ ਹੈ।
ਕੀ ਗੱਲ ਕੀ ਹੋਈ ਸੀ, ਕਿਵੇਂ ਐਕਸੀਡੈਂਟ?
ਸਰ, ਪਰਿਵਾਰ ਸਾਰਾ ਸਾਲਾਸਰ ਗਿਆ ਹੋਇਆ ਸੀ ਤੇ ਰੋਟੀ ਉਹਨਾਂ ਨੂੰ ਲੈ ਨਹੀਂ ਸੀ ਘਰੇ।
ਜੀ। ਠੀਕ ਹੈ।
ਤੇ ਰੋਟੀ ਖਾਣ ਵਾਸਤੇ ਹੋਟਲ ਤੇ ਗਏ ਸੀ ਤੇ ਵਾਪਸ ਆ ਰਹੇ ਸੀ ਤਾਂ ਠਾਕਰਵਾਦੀ ਰੋਡ ਤੇ ਕੋਈ ਜਾਨਵਰ ਆ ਗਿਆ ਅੱਗੇ ਤੇ ਗੱਡੀ ਦੀਵਾਰ 'ਚ ਵੱਜੀ।
ਅੱਛਾ। ਠੀਕ ਹੈ। ਕਿੰਨੇ ਲੋਕ ਸਵਾਰ ਸੀ ਇਸ 'ਚ?
ਚਾਰ ਜਣੇ ਸੀ।
ਠੀਕ ਹੈ। ਬਾਕੀਆਂ ਦੀ ਹਾਲਤ ਕਿਵੇਂ ਹੈ?
ਬਾਕੀ ਠੀਕ ਹੈ ਜੀ, ਲਗਭਗ ਇੱਕ ਇੱਕ ਦੀ ਸੀਰੀਅਸ ਹੈ ਇੱਕ ਬੰਦਾ, ਬਾਕੀ ਠੀਕ ਹੈ।
ਤੁਹਾਡਾ?
ਮੇਰਾ ਭੰਵਰ ਲਾਲ ਨਾਮ ਜੀ।
ਇਹ ਜਾਣਕਾਰੀ ਕਿਵੇਂ ਮਿਲੀ ਐਕਸੀਡੈਂਟ ਦੀ? ਕੌਣ ਸੀ ਇਹਦੇ ਚ ਸਵਾਰ?
ਇਹ ਮੇਰੇ ਦੋਸਤ ਦਾ ਮੁੰਡਾ ਸੀ ਜੀ, ਮੰਡੋਰੇ ਟੋਲੇ ਦੇ ਭਰਾ ਦਾ ਮੁੰਡਾ ਸੀ ਤੇ ਮੇਰੇ ਫੈਮਿਲੀ ਰਿਲੇਸ਼ਨ ਦੋਸਤ ਸਾਡੇ।
ਠੀਕ ਹੈ ਜੀ।
ਤੇ ਮੈਨੂੰ ਸਵੇਰੇ ਪਤਾ ਲੱਗਿਆ ਜੀ।
ਅੱਛਾ ਜੀ। ਆਨਾ ਕੀ ਨਾਮ ਸੀ ਜਿਹਨਾਂ?
ਸ਼ਾਮ ਸੁੰਦਰ ਹੈ ਜੀ, ਸ਼ਾਮ ਸੁੰਦਰ।
ਠੀਕ ਹੈ।
ਤੇ ਬੀਜ ਰੋਡ ਤੇ ਲੱਗੇ ਹੋਏ ਸੀ ਜੀ।
ਠੀਕ ਹੈ ਜੀ। ਇੱਕ ਘਟਨਾ ਕਿੰਨੇ ਕੁ ਵਜੇ ਦੀ ਹੈ ਰਾਤ ਦੀ ਕੋਈ?
ਅੰਦਾਜ਼ਾ 12 ਕੁ ਵਜੇ ਦੇ ਟਾਈਮ ਹੋਣਾ ਹੈ, ਨੀਅਰ ਰੋਡ, ਪਤਾ ਨਹੀਂ ਬਾਕੀ ਪੂਰਾ।
ਠੀਕ ਹੈ ਜੀ। ਕੀ ਕਾਰਨ ਕੀ ਰਿਹਾ ਵੀ ਕਿੱਥੋਂ ਆ ਰਹੇ ਸੀ?
ਇਹ ਕੋਈ ਇੱਥੋਂ ਬਾਹਰ ਬਾਜ਼ਾਰ ਤੋਂ ਆ ਰਹੇ ਸੀ, ਕੋਈ ਸੰਤੁਲਨ ਵੀ ਉਹਨਾਂ ਦਾ ਡੋਲ ਗਿਆ ਜੀ।
ਅੱਛਾ ਜੀ।
ਤੇ ਇਸ ਕਰਕੇ ਉਹ ਹੋ ਗਿਆ ਐਕਸੀਡੈਂਟ।
ਠੀਕ ਹੈ ਜੀ। ਕਿੰਨੇ ਕੁ ਲੋਕ ਸਵਾਰ ਸੀ ਕਾਰ?
ਚਾਰ ਇੱਕ ਸੀਗੇ, ਚਾਰ।
ਚਾਰ ਜੀ। ਸੱਟਾਂ ਕਿੰਨੇ ਕਿੰਨਾ ਦੇ ਵੱਜੀਆਂ?
ਦੋਵਾਂ ਨੂੰ ਜ਼ਿਆਦਾ ਲੱਗੀਆਂ, ਬਾਕੀ ਇੱਕ ਨੂੰ ਥੋੜੀ ਲੱਗੀ ਹੈ, ਬਾਕੀ ਇੱਕ ਦੀ ਉਹ ਡੈਥ ਹੋ ਗਈ ਜੀ।
ਠੀਕ ਹੈ ਜੀ। ਜਿਹਨਾਂ ਡੈਥ ਹੋਈ ਉਹਨਾਂ ਦਾ ਨਾਮ ਕੀ ਹੈ?
ਸ਼ਾਮ ਸੁੰਦਰ ਜੀ।
ਸ਼ਾਮ। ਇਹ ਕਿੱਥੇ ਰਹਿੰਦੇ, ਕਿੱਥੇ ਹੈ?
ਆ ਪਿੱਛੇ ਰਹਿੰਦੇ ਜੀ, ਅਜੀਮਗੜ੍ਹ ਸਨਾਲੀ ਨਈ ਬਾਦੀ। ਗਲੀ ਨੰਬਰ ਤਾਂ ਮੈਂ ਜਾਣਦਾ ਨਹੀਂ ਪੂਰਾ।
ਠੀਕ।
ਅੱਛਾ ਰਹਿੰਦੇ।
ਨਵੀਂ ਬਾਤ ਰਹਿੰਦੇ।
ਹਾਂਜੀ ਹਾਂਜੀ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।